ਪਾਤੜਾਂ ਸ਼ਹਿਰ ਅੰਦਰ ਲੱਗੀਆਂ ਹਰ ਇੱਕ ਪਾਸੇ ਰੋਡ ਦੇ ਉੱਤੇ ਗੱਡੀਆਂ ਔਰ ਭਗਤ ਸਿੰਘ ਚੌਂਕ ਵਿੱਚ ਵੀ ਡਾਵਾਂਡੋਲ ਚੱਲਦੇ ਹਾਲਾਤ। ਪੁਲਿਸ ਅਧਿਕਾਰੀ ਕਿਸ ਕਦਰ ਇਸ ਨੂੰ ਨਜ਼ਰਅੰਦਾਜ਼ ਕਰ ਰਹੇ ਹਨ, ਕਿਉਂਕਿ ਪੁਲਿਸ ਅਧਿਕਾਰੀਆਂ ਦੇ ਵੱਖ-ਵੱਖ ਮਹਿਕਮੇ ਦੇ, ਟ੍ਰੈਫਿਕ ਦੇ ਵੀ ਔਰ ਹੋਰ ਵੀ ਕਈ ਤਰ੍ਹਾਂ ਦੇ ਅਧਿਕਾਰੀ ਇੱਥੇ ਲਾਏ ਹੋਏ ਹਨ। ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਹ ਪ੍ਰਸ਼ਾਸਨਿਕ ਅਧਿਕਾਰੀ ਇਸ ਤਰ੍ਹਾਂ ਦੀ ਜਿਹੜੀ ਕਿ ਲੋਕਾਂ ਦੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਉਣਗੇ ਔਰ ਕਦੋਂ ਕਾਰਵਾਈ ਕਰਨਗੇ।
ਜ਼ਰੂਰ ਬੈਠੇ ਹਨ, ਪਰ ਉਹਨਾਂ ਵੱਲੋਂ ਇੱਧਰ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸੜਕ ਦੇ ਉੱਤੇ ਲੱਗੀਆਂ ਗੱਡੀਆਂ ਨੇ ਰੋਡ ਜਾਮ ਕੀਤਾ ਹੋਇਆ ਹੈ ਔਰ ਚਾਰ ਚੁਫੇਰੇ ਹੀ ਗੱਡੀਆਂ ਹੀ ਗੱਡੀਆਂ ਲਾਈਆਂ ਹੋਈਆਂ ਹਨ। ਪਰ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਬੈਠੇ ਤਾਂ ਜ਼ਰੂਰ ਹਨ, ਪਰ ਉਹ ਅੰਦਰ ਆਪਣੇ ਮੋਬਾਈਲਾਂ ਤੇ ਹੀ ਜੁਟੇ ਹੋਏ ਹਨ, ਜਿੱਥੇ ਕਿ ਇਸ ਵਕਤ ਰੋਡ ਦੇ ਹਾਲਾਤ ਕਾਫੀ ਡਾਵਾਂਡੋਲ ਹਨ। ਐਸੇ ਤਰ੍ਹਾਂ ਹੀ ਹਰ ਵਕਤ ਇੱਥੇ ਜਮਾਵੜਾ ਲੱਗਾ ਰਹਿੰਦਾ ਹੈ ਵੱਡੀਆਂ ਗੱਡੀਆਂ ਦਾ। ਪਾਤੜਾਂ ਸ਼ਹਿਰ ਅੰਦਰ ਸੜਕਾਂ ਉੱਪਰ ਲੱਗੀਆਂ ਆਪ ਮੁਹਾਰੀਆਂ ਗੱਡੀਆਂ, ਟ੍ਰੈਫਿਕ ਨਿਯਮਾਂ ਦੀ ਉਡਾ ਰਹੇ ਧੱਜੀਆਂ, ਕਿਉਂਕਿ ਭਗਤ ਸਿੰਘ ਚੌਂਕ ਵਿਖੇ ਜਿੱਥੇ ਭਾਰੀ ਟ੍ਰੈਫਿਕ ਹੁੰਦੀ ਆ, ਉੱਥੇ ਹੀ ਇਹ ਜਿਸ ਤਰ੍ਹਾਂ ਡਬਲ ਡਬਲ ਗੱਡੀਆਂ ਰੋਡ ਦੇ ਉੱਤੇ ਲਾ ਕੇ ਰੋਡ ਜਾਮ ਕੀਤੇ ਹੋਏ ਆ ਔਰ ਕਈ ਥਾਵਾਂ ਤੇ ਸੜਕੀ ਹਾਦਸੇ ਵੀ ਵਾਪਰ ਜਾਂਦੇ ਹਨ, ਕਿਉਂਕਿ ਸ਼ਹਿਰ ਅੰਦਰ ਗੱਡੀਆਂ ਦਾ ਜਿਹੜੀ ਕਿ ਭਰਮਾਰ ਹੈ, ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਕਰਨਾ ਇੱਕ ਵੱਡਾ ਇਸ ਵਕਤ ਦੀ ਜਿਹੜੀ ਕਿ ਰੋਡ ਦੇ ਉੱਤੇ, ਕਿਉਂਕਿ ਸੜਕੀ ਹਾਦਸੇ ਵਾਰ-ਵਾਰ ਵਾਪਰਦੇ ਰਹਿੰਦੇ ਹਨ ਔਰ ਸੜਕ ਦੇ ਉੱਤੇ ਡਬਲ ਡਬਲ ਗੱਡੀਆਂ ਲੱਗੀਆਂ ਹੋਈਆਂ ਹਨ, ਜਿਹੜੀਆਂ ਗੱਡੀਆਂ ਕਿਸੇ ਵਕਤ ਵੀ ਵੱਡੇ ਹਾਦਸੇ ਦਾ ਕਾਰਨ ਬਣ ਸਕਦੀਆਂ ਹਨ। ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨਾ ਇੱਕ ਬਹੁਤ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਸ਼ਹਿਰ ਅੰਦਰ ਟ੍ਰੈਫਿਕ ਜਾਮ ਵੀ ਰਹਿੰਦਾ ਹੈ ਪੂਰਾ ਔਰ ਵਾਹਨ ਕਾਫੀ ਭੀੜ ਭਾੜ ਵਿੱਚ ਦੀ ਲੰਘਦੇ ਹਨ।